ਹੈ ਵੀ ਕਿਸ ਕੀ ਲੱਗਦਾ ਹੈ, ਕੀ ਭਾਵ ਨਹੀਂ। ਗੁਰੂ ਭਾਈ ਜੇਠਾ ਜੀ ਤੋਂ ਹੁਣ ਗੁਰੂ ਰਾਮਦਾਸ ਜੀ ਬਣੇ ਹਨ। ਉਹਨਾਂ ਦੇ ਅੱਖਰਾਂ ਵਿੱਚੋਂ ਅੱਖਾਂ ਵਿੱਚੋਂ ਅੱਥਰੂ ਡੁੱਲ ਡੁੱਲ ਪੈਣ, ਕਿਸ ਤਰ੍ਹਾਂ ਦੱਸਣ। ਉਹਨਾਂ ਨੂੰ ਆਪਣਾ ਸਾਰਾ ਪਿਛਲਾ ਸੀਨ ਯਾਦ ਆ ਗਿਆ ਕਿ ਮੇਰੀ ਕਿਸੇ ਨੇ ਬਾਂਹ ਨਹੀਂ ਪੁੱਛੀ ਸੀ, ਬਾਂਹ ਨਹੀਂ ਫੜੀ ਸੀ ਔਖੇ ਟਾਈਮ। ਮੈਂ ਗਲੀਆਂ ਵਿੱਚ ਰੁਲਦਾ ਫਿਰਦਾ ਇੱਕ ਕੀੜੇ ਦੀ ਨਿਆਈਂ ਮੈਂ ਗਲੀਆਂ ਵਿੱਚ ਰੁਲਦਾ ਫਿਰਦਾ ਰਿਹਾ, ਕਿਸੇ ਨੇ ਮੇਰੀ ਬਾਤ ਨਾ ਪੁੱਛੀ। ਅੱਜ ਗੁਰੂ ਅਮਰਦਾਸ ਮਹਾਰਾਜ ਨੇ ਮੈਨੂੰ ਏਡੀ ਵੱਡੀ ਪਦਵੀ, ਮੈਨੂੰ ਤਖਤ 'ਤੇ ਬਿਠਾ ਦਿੱਤਾ ਹੈ। ਮੈਂ ਕੀ ਬੋਲਾਂ? ਇੱਕ ਕੀੜੇ ਨੂੰ ਇੰਨੀ ਵੱਡੀ ਪਾਤਸ਼ਾਹੀ ਸੌਂਪ ਦਿੱਤੀ ਹੋਵੇ, ਉਹ ਕੀ ਬੋਲ ਸਕਦਾ ਹੈ? ਫਿਰ ਗੁਰੂ ਅਮ ਗੁਰੂ ਰਾਮਦਾਸ ਮਹਾਰਾਜ ਜੀ ਜਦੋਂ ਗੱਦੀ 'ਤੇ ਬਹਿ ਗਏ, ਇਸ ਤਰ੍ਹਾਂ ਉਹਨਾਂ ਨੇ ਬਿਆਨ ਕੀਤਾ, ਹਮ ਰੁਲਤੇ ਫਿਰਤੇ ਕੋਈ ਬਾਤ ਨ ਪੂਛਤਾ, ਹਮ ਰੁਲਤੇ ਫਿਰਤੇ ਕੋਈ ਬਾਤ ਨ ਪੂਛਤਾ, ਹਮ ਰੁਲਤੇ ਫਿਰਤੇ ਕੋਈ ਬਾਤ ਨ ਪੂਛਤਾ, ਗੁਰੂ ਸਤਿਗੁਰੂ ਸੰਗ ਕੀਰੇ ਹਮ ਥਾਪੇ, ਹਮ ਰੁਲਤੇ ਫਿਰਤੇ ਕੋਈ ਬਾਤ ਨ ਪੂਛਤਾ, ਗੁਰੂ ਸਤਿਗੁਰੂ ਸੰਗ ਕੀਰੇ ਹਮ ਥਾਪੇ। ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾਂ, ਸਾ ਵਿਧ ਤੁਮ ਹਰਿ ਜਾਨੋ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨ ਪੂਛਤਾ, ਗੁਰੂ ਸਤਿਗੁਰੂ ਸੰਗ ਕੀਰੇ ਹਮ ਥਾਪੇ। ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲੀਏ ਚੂਕੇ ਸਭ ਸੋਕ ਸਤਾਪੈ। ਇਸ ਤਰ੍ਹਾਂ ਗੁਰੂ ਰਾਮਦਾਸ ਮਹਾਰਾਜ ਜੀ ਜੇਠੇ ਤੋਂ ਗੁਰੂ ਰਾਮਦਾਸ ਜੀ ਮਹਾਰਾਜ ਬਣੇ। ਬੈਠਾ ਸੋਢੀ ਪਾਤਸ਼ਾਹ, ਬੈਠਾ ਸੋਢੀ ਪਾਤਸ਼ਾਹ, ਬੈਠਾ ਸੋਢੀ ਪਾਤਸ਼ਾਹ, ਬੈਠਾ ਸੋਢੀ ਪਾਤਸ਼ਾਹ, ਰਾਮਦਾਸ ਸਤਿਗੁਰੂ ਕਹਾਵੇ। ਬੈਠਾ ਸੋਢੀ ਪਾਤਸ਼ਾਹ, ਬੈਠਾ ਸੋਢੀ ਪਾਤਸ਼ਾਹ, ਬੈਠਾ ਸੋਢੀ ਪਾਤਸ਼ਾਹ, ਰਾਮਦਾਸ ਸਤਿਗੁਰੂ ਕਹਾਵੇ। ਪੂਰਨ ਤਾਲਖ ਹੰਢਾਇਆ, ਪੂਰਨ ਤਾਲ ਖੰਡਾਇਆ। ਅੰਮ੍ਰਿਤਸਰ ਵਿੱਚ ਜੋਤ ਜਗਾਵੇ, ਅੰਮ੍ਰਿਤਸਰ ਵਿੱਚ ਜੋਤ ਜਗਾਵੇ, ਬੈਠਾ ਸੋਢੀ ਪਾਤਸ਼ਾਹ, ਬੈਠਾ ਸੋਢੀ ਪਾਤਸ਼ਾਹ, ਬੈਠਾ ਸੋਢੀ ਪਾਤਸ਼ਾਹ, ਬੈਠਾ ਸੋਢੀ ਪਾਤਸ਼ਾਹ, ਸਤਿ ਰਾਮਦਾਸ ਸਤਿਗੁਰੂ ਕਹਾਵੇ, ਬੈਠਾ ਸੋਢੀ ਪਾਤਸ਼ਾਹ, ਬੈਠਾ ਸੋਢੀ ਪਾਤਸ਼ਾਹ, ਬੈਠਾ ਸੋਢੀ ਪਾਤਸ਼ਾਹ। ਇਸ ਤਰ੍ਹਾਂ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਗੁਰਿਆਈ ਮਿਲੀ। ਛੱਤਰ ਸੋਨੇ ਦੇ ਝੁੱਲੇ, ਸੋਨੇ ਦੇ ਛੱਤਰ ਉਹਨਾਂ ਦੇ ਝੁੱਲੇ। ਜਦੋਂ ਬੈਠੇ ਤੇ ਗੁਰੂ ਅਮਰਦਾਸ ਜੀ ਨੇ ਮੋਹਰੀ ਪੁੱਤਰ ਨੂੰ ਅੱਗੇ ਕੀਤਾ, ਮੱਥਾ ਟੇਕੋ। ਸਾਰਿਆਂ ਨੂੰ ਕੋ ਕਹਿੰਦੇ ਜਿਹੜੇ ਜਿਹੜੇ ਮੱਥਾ ਟੇਕਣਗੇ ਸਾਰਿਆਂ ਦੀਆਂ ਝੋਲੀਆਂ ਭਰਨਗੀਆਂ। ਉਸ ਵਕਤ ਜਦੋਂ ਗੱਦੀ ਤੇ ਬੈਠੇ, ਉਸ ਵਕਤ ਇੰਨੀ ਭੀੜ ਲੰਬੀ ਲੱਗ ਗਈ, ਇੰਨੀ ਭੀੜ ਲੱਗੀ, ਚਾਰ ਘੰਟੇ ਲੱਗੇ, ਚਾਰ ਘੰਟੇ ਵਾਰੀ ਨਾ ਆਵੇ, ਚਾਰ ਘੰਟੇ ਮੱਥਾ ਟੇਕਦੇ ਰਹੇ ਸਾਰੇ, ਵੱਡੇ ਛੋਟੇ ਸਾਰਿਆਂ ਨੇ ਸਤਿਕਾਰ ਕੀਤਾ। ਗੁਰੂ ਰਾਮਦਾਸ ਜੀ ਦਾ ਮਹਾਰਾਜ ਦਾ ਸੀਸ ਝੁਕਿਆ ਹੋਇਆ ਹੈ ਨੀਚੇ, ਕਿਉਂਕਿ ਇੰਨੇ ਨੇ ਵੱਡੇ ਵੀ ਆ ਰਹੇ ਹਨ, ਉਹ ਸੀਸ ਸੀਸ ਤੇ ਮੱਥੇ ਟੇਕ ਰਹੇ ਹਨ। ਗੁਰੂ ਰਾਮਦਾਸ ਦੀ ਨਿਮਰਤਾ ਹੀ ਬੜੀ ਹੈ, ਬੜੀ ਨਿਮਰਤਾ ਹੈ ਗੁਰੂ ਰਾਮਦਾਸ ਮਹਾਰਾਜ ਵਿੱਚ। ਉਹਨਾਂ ਦਾ ਸੀਸ ਝੁਕਿਆ ਹੋਇਆ ਹੈ, ਸਾਰੇ ਮੱਥਾ ਟੇਕਦੇ ਹਨ। ਇਹ ਜਦੋਂ ਸੁਣਿਆ ਸ਼੍ਰੀ ਚੰਦਰ ਜੀ ਨੇ, ਗੁਰੂ ਨਾਨਕ ਦੇਵ ਜੀ ਦੇ ਵੱਡੇ ਪੁੱਤਰ ਜਿਹੜੇ ਬਾਹਟ ਵਿੱਚ ਰਹਿੰਦੇ ਸਨ, ਆਪਣੇ ਕਹਿੰਦੇ ਇੱਕ ਛੋਲੇ ਭੁੰਨਣ ਵਾਲਾ, ਇੱਕ ਘੁੰਗੜੀਆਂ ਵੇਚਣ ਵਾਲਾ ਗਰੀਬ, ਉਹ ਕਿਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਦੀ ਗੱਦੀ ਤੇ ਬਹਿ ਗਿਆ। ਗੁਰੂ ਨਾਨਕ ਦੇਵ ਜੀ ਦੀ ਗੱਦੀ ਮਿਲ ਗਈ ਉਹਨੂੰ। ਕੀ ਕਾਰਨ ਗੁਰੂ ਅਮਰਦਾਸ ਮਹਾਰਾਜ ਨੇ ਗੱਦੀ ਉਹਨਾਂ ਨੂੰ ਦਿੱਤੀ ਹੈ? ਚਲੋ ਜਾ ਕੇ ਦੇਖਦੇ ਹਾਂ। ਆਪਣੇ ਚੇਲੇ ਨਾਲ ਲੈ ਗਏ, ਚਲੇ ਗਏ, ਪਹੁੰਚ ਗਏ। ਜਦੋਂ ਪਹੁੰਚੇ, ਗੁਰੂ ਰਾਮਦਾਸ ਜੀ ਨੇ ਸਤਿਕਾਰ ਵਜੋਂ ਦੇਖਿਆ ਗੁਰੂ ਨਾਨਕ ਦੇਵ ਜੀ ਦੇ ਪੁੱਤਰ ਆਏ ਹਨ। ਨਿਮਰਤਾ ਸਹਿਤ ਹੱਥ।